ਮਿੰਟੂ ਜੀ, ਖਬਰ ਬੜੀ ਨਾ ਹੈਰਾਨ ਕਰਨ ਵਾਲੀ ਖਬਰ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਵੀ ਸਾਡੇ ਸਮਾਜ ਦੇ ਵਿੱਚ ਬਣਿਆ ਹੋਇਆ ਹੈ। ਗੁੜਗਾਵਾਂ ਦੀ ਖਬਰ ਹੈ, ਕਹਿੰਦੇ ਕਿ ਇੱਕ ਏਅਰ ਹੋਸਟੈਸ ਬੀਬੀ ਉੱਥੇ ਇਲਾਜ ਕਰਾਉਣ ਗਈ ਸੀ ਤੇ ਇਲਾਜ ਦੇ ਦੌਰਾਨ ਹੀ ਉਹਦੇ ਨਾਲ ਦੁਸ਼ਕਰਮ ਹੋ ਗਿਆ। ਇਹ ਦੇਖੋ, ਅਜੀਬ ਤਰ੍ਹਾਂ ਦਾ ਮਾਹੌਲ ਹੈ ਕਿ ਹਸਪੀਟਲਸ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਪਰ ਜਾਂਦੀਆਂ ਨੇ।
ਜਿਹੜੀ ਇਹ ਏਅਰ ਹੋਸਟਸ ਇੱਕ ਤੇ 46 ਸਾਲ ਦੀ ਆ, ਦੂਜਾ ਬੰਗਾਲਣ ਹੈ, ਤੀਜਾ ਕਿ ਇੱਥੇ ਉਹਦੀ ਟ੍ਰੇਨਿੰਗ ਲੱਗੀ ਸੀ, ਇੱਕ 5 ਸਟਾਰ ਹੋਟਲ 'ਚੋਂ ਠਹਿਰੀ ਸੀਗੀ।
ਟ੍ਰੇਨਿੰਗ ਲੱਗੀ।
ਹੁਣ ਪਤਾ ਨਹੀਂ, ਪਰ ਇਹ ਦੱਸਿਆ ਗਿਆ ਕਿ ਉਹ ਸਵੀਮਿੰਗ ਪੂਲ ਦੇ ਵਿੱਚ ਨਹਾ ਰਹੀ ਸੀ ਜਿੱਥੇ ਉਹਦੀ ਹਾਲਤ ਖਰਾਬ ਹੋ ਗਈ। ਤੇ ਤੁਹਾਨੂੰ ਪਤਾ ਹੀ ਆ ਕਿ ਜਦੋਂ ਇਸ ਤਰ੍ਹਾਂ ਦਾ ਮਾਹੌਲ ਹੋਵੇ, 5 ਸਟਾਰ ਹੋਟਲ 'ਚ ਸਟੇ ਹੋਵੇ, ਖਾਣ ਪੀਣ ਵੀ ਉਹ ਵੈਸਾ ਹੀ ਹੁੰਦਾ ਹੈ। ਚਲੋ, ਵਿਅਕਤੀਗਤ ਜ਼ਿੰਦਗੀ ਆ, ਹਰੇਕ ਬੰਦੇ ਦੀ ਆਜ਼ਾਦੀ ਆ। ਉਸ ਤੋਂ ਬਾਅਦ ਇਹਨੂੰ ਇੱਕ ਮਸ਼ਹੂਰ ਹਸਪਤਾਲ 'ਚ ਲਿਆਂਦਾ ਗਿਆ, ਮੇਦਾਂਤਾ ਸ਼ਾਇਦ, ਉਹਦੇ 'ਚ ਲਿਆਂਦਾ ਗਿਆ ਜਿੱਥੇ ICU 'ਚ ਸੀ। ਇਹ ਕਹਿੰਦੀ ਹੈ ਕਿ ਮੈਂ ਪੂਰੀ ਤਰ੍ਹਾਂ ਹੋਸ਼ ਦੇ ਵਿੱਚ ਤੇ ਨਹੀਂ ਸੀ, ਪਰ ਇੱਕ ਮੇਲ ਸਟਾਫ ਨੇ ਮੇਰਾ ਸ਼ੋਸ਼ਣ ਕੀਤਾ ਹੈ, ਜਿਨਸੀ ਸ਼ੋਸ਼ਣ ਕੀਤਾ ਹੈ। ਤੇ ਉਸ ਵੇਲੇ ਜਿਹੜਾ ਲੇਡੀ ਮੈਡੀਕਲ ਸਟਾਫ ਸੀ ਉਹ ਵੀ ਉੱਥੇ ਮੌਜੂਦ ਸੀ, ਉਹ ਦੋ ਜਣੀਆਂ ਵੇਖਦੀਆਂ ਰਹੀਆਂ ਨੇ। ਇਹ ਗੱਲ ਮਤਲਬ ਕਿ ਲਾ ਲਓ ਕਿ 5-6 ਅਪ੍ਰੈਲ ਦੀ ਆ ਤੇ ਫਿਰ ਹਫ਼ਤੇ ਕੁ ਬਾਅਦ 112 ਤੇ ਕਾਲ ਕੀਤੀ ਗਈ ਹੈ। ਉਸ ਤੋਂ ਬਾਅਦ ਮਾਮਲਾ ਜਿਹੜਾ ਉਹ ਰਜਿਸਟਰਡ ਕੀਤਾ ਜਾਂਦਾ ਹੈ। ਹੁਣ ਜਿਹੜੇ ਉੱਥੋਂ ਦੇ ਮੈਡੀਕਲ ਸੁਪਰਡੈਂਟ ਨੇ, ਉਹਨਾਂ ਨੇ ਕਿਹਾ ਕਿ ਦੇਖੋ ਜੀ, ਅਸੀਂ ਇਹਦੇ ਵਿੱਚ ਮਤਲਬ ਕਿ ਕਰ ਰਹੇ ਹਾਂ ਫਰਦਰ ਇਨਵੈਸਟੀਗੇਸ਼ਨ, CCTV ਕੈਮਰੇ ਵਗੈਰਾ ਦੇਖ ਰਹੇ ਹਾਂ, ਪਰ ਮੁੱਢਲੇ ਤੌਰ ਤੇ ਹਾਲੇ ਤੱਕ ਕੋਈ ਦੋਸ਼ੀ ਸਾਨੂੰ ਮਿਲਿਆ ਨਹੀਂ ਹੈ। ਪਰ ਇਹ ਦੋਸ਼ ਬਹੁਤ ਵੱਡੇ ਨੇ ਸਾਹਿਬ।
ਵੱਡੇ ਆ, ਬਿਲਕੁਲ।
ਜੇ ਅਜਿਹਾ ਨਹੀਂ ਤਾਂ ਫਿਰ ਬੀਬੀ ਨੇ ਕਿਉਂ ਰੌਲਾ ਪਾਇਆ? ਤੇ ਜੇ ਅਜਿਹਾ ਹੈ, ਕੀ ਇਹ ਪਹਿਲਾ ਮਾਮਲਾ? ਕਿਤੇ ਇਹ ਤਾਂ ਨਹੀਂ ਕਿ ਉੱਥੇ ਸਭ ਕੁਝ ਰਲ ਕੇ ਬਹੁਤ ਸਾਰੇ ਮਰੀਜ਼ਾਂ ਨਾਲ ਇਦਾਂ ਹੋ ਚੁੱਕਾ ਹੋਵੇ?
ਜਿਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ ਉਸ ਤੋਂ ਇਹ ਸਵਾਲ ਬਣ।
ਜਿਸ ਤਰ੍ਹਾਂ ਦੇ ਉੱਥੇ ਆਪਾਂ ਸਾਰੇ ਦ੍ਰਿਸ਼ਟਾਂਤ ਨੂੰ ਦੇਖੀਏ, ਵਾਂਚੀਏ, ਤਾਂ ਉਹ ਸਵਾਲ ਵੀ ਖੜੇ ਕਰਦਾ ਹੈ ਨਾ ਕਿ ਕਿਤੇ ਇਸ ਤਰ੍ਹਾਂ ਦਾ ਕਾਰਾ ਉੱਥੇ ਰਲ ਮਿਲ ਕੇ ਕੀਤਾ ਤਾਂ ਨਹੀਂ ਸੀ ਜਾ ਰਿਹਾ।
ਜੀ ਜੀ। ਜੀ।
ਇਹ ਬਹੁਤ ਵੱਡੇ ਪ੍ਰਸ਼ਨ ਚਿੰਨ੍ਹ ਨੇ ਹਸਪਤਾਲਾਂ ਦੇ ਮਾਮਲੇ ਦੇ ਵਿੱਚ। ਤੇ ਆਪਾਂ ਕਹੀਏ ਕਿ ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਵੱਡੀਆਂ ਹੋ ਜਾਂਦੀਆਂ, ਖਤਰਨਾਕ ਹੋ ਜਾਂਦੀਆਂ ਨੇ। ਹੁਣ ਤੇ ਕੱਲ ਸ਼ਾਇਦ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਿਸ ਕਿਸੇ ਹਸਪਤਾਲ ਦੇ ਵਿੱਚੋਂ ਜੇ ਜਵਾਕ ਚੋਰੀ ਹੁੰਦਾ, ਉਹਦਾ ਲਾਇਸੈਂਸ ਕੈਂਸਲ ਕਰ ਦਿਓ।
ਜੀ।
ਬਹੁਤ ਵੱਡੀ ਗੱਲ ਹੈ। ਤਾਂ ਇਹ ਆ ਕਿ ਇਹ ਮਾਮਲਾ ਕੋਈ ਛੋਟਾ ਨਹੀਂ ਹੈ, ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ। ਹਾਲਾਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਦੇਖੋ ਅੱਗੇ ਕੀ ਬਣਦਾ, ਪਰ ਬਹੁਤ ਕਹਿ ਲਓ ਕਿ ਸੰਵੇਦਨਸ਼ੀਲ ਮਸਲਾ ਹੈ, ਸੰਵੇਦਨਸ਼ੀਲ ਮਾਮਲਾ ਹੈ ਜੀ।
ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ, ਇਸ ਤਰ੍ਹਾਂ ਦੇ ਮਾਮਲੇ ਜਦੋਂ ਸਾਹਮਣੇ ਆਉਂਦੇ ਨੇ ਤੇ ਸੱਚੀ ਹੈਰਾਨ ਵੀ ਕਰਦੇ ਨੇ, ਔਰ ਕਈ ਚੀਜ਼ਾਂ ਜਿਹੜੀਆਂ ਨੇ ਉਹ ਲੁਕਵੀਆਂ ਸਾਹਮਣੇ ਆ ਜਾਂਦੀਆਂ ਨੇ ਤੇ ਕਈ ਚੀਜ਼ਾਂ ਆਪਾਂ ਵੇਖਦੇ ਹਾਂ ਕਿ ਲੁਕ ਵੀ ਜਾਂਦੀਆਂ ਨੇ। ਕਈ ਵਾਰੀ ਹਸਪਤਾਲ ਆ ਜਾਂ ਕੋਈ ਸੰਸਥਾ, ਉਹ ਆਪਣੇ ਆਪ ਦੀ ਇੱਜ਼ਤ ਨੂੰ ਬਚਾਉਣ ਵਾਸਤੇ ਲੁਕੋ ਵੀ ਬਹੁਤ ਕੁਝ ਲੈਂਦੀ ਹੈ।